punjab ਸਰਕਾਰ ਵੱਲੋਂ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। punjab ਸਰਕਾਰ ਦੀ ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਮਤੇ ਪਾ ਸਹਿਯੋਗ ਕੀਤਾ ਜਾ ਰਿਹਾ ਹੈ ਤੇ punjab ਦੇ ਕਈ ਪਿੰਡ ਹੁਣ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਗਏ ਹਨ। ਇਸ ਮੁਹਿੰਮ ਦੇ ਤਹਿਤ ਹੁਣ ਤੱਕ ਪੁਲਿਸ ਦੇ ਵੱਲੋਂ ਸਤਾਰਾਂ ਹਜ਼ਾਰ ਚਾਰ ਸੌ ਚੁਤਾਲੀ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ, ਸਤਾਈ ਹਜ਼ਾਰ ਸਤਾਸੀ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਉੱਪਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲ ਢਹਿ ਢੇਰੀ ਕੀਤੇ ਜਾ ਰਹੇ ਹਨ।
ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ, ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ, ਮੈਨੂੰ ਖੁਸ਼ੀ ਹੈ। WhatsApp ਦਾ ਇੱਕ ਨੰਬਰ ਹੈ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਜੇ ਇਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮੁਹੱਲੇ 'ਚ, ਇਸ ਗਲੀ 'ਚ, ਇਸ ਪਿੰਡ 'ਚ, ਇਸ ਪਿੱਪਲ ਥੱਲੇ, ਇਸ ਬੋਹੜ ਥੱਲੇ ਨਸ਼ਾ ਵਿਕ ਰਿਹਾ ਹੈ, ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊ।
ਇਹਦਾ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਜਿਹੜੀ ਕੱਲ ਜਿਹੜੀ ਮੋਗਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਇਹਦੇ ਵਿੱਚ ਸਾਡੇ ਅ, ਜਿਹੜੇ ਸੀਆਈਏ ਦੇ ਏਐਸਆਈ ਸੁਖਵਿੰਦਰ ਸਿੰਘ, ਉਹਨਾਂ ਨੂੰ ਜਿਹੜੀ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੇ ਤਿੰਨ ਜਾਣੇ ਆ, ਜਿਹਦੇ ਵਿੱਚ ਅ, ਗੁਰਮੀਤ ਸਿੰਘ, ਅ, ਰਾਮ ਰਤਨ ਤੇ ਗੁਰਪ੍ਰੀਤ ਸਿੰਘ, ਇਹ ਤਿੰਨੇ ਜਣੇ ਜਿਹੜਾ ਅਮ, ਕੱਚਾ ਦਸਾਂਝ ਰੋਡ ਦੇ ਉੱਪਰ ਸੈਕਰਡ ਹਾਰਟ ਸਕੂਲ ਦੇ ਅੱਗੇ ਜਿਹੜਾ ਅਮ, ਨਸ਼ਾ ਵੇਚਣ ਵਾਸਤੇ ਖੜੇ ਆ, ਮੈਂ ਗਾਹਕ ਦੀ ਉਡੀਕ ਕਰ ਰਹੇ ਆ, ਜਿਹਦੇ ਵਿੱਚ ਏਐਸਆਈ ਸੁਖਵਿੰਦਰ ਸਿੰਘ ਨੇ ਇਹਨਾਂ ਨੂੰ ਕਾਬੂ ਕੀਤਾ ਅਤੇ ਇਹਨਾਂ ਤੋਂ ਜਿਹੜਾ ਦੋ ਸੌ ਛਿਆਸੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ।
ਸਰ, ਕੀ ਪਿਛੋਕੜ ਹੈ ਜਿਹੜੇ ਬੰਦੇ ਕਾਬੂ ਕੀਤੇ?
ਇਹਦੇ ਵਿੱਚ ਜਿਹੜੇ ਇਹ ਅ, ਜ- ਅ, ਇਹਨਾਂ ਨੇ ਆਪਦੀ ਪੁੱਛਗਿੱਛ ਵਿੱਚ, ਇਹਦੇ ਵਿੱਚ ਗੁਰਮੀਤ ਸਿੰਘ ਨੇ ਦੱਸਿਆ ਕਿ ਜਿਹੜਾ ਇਹ ਜਿਹੜੇ ਹੈਰੋਇਨ ਨੇ, ਇਹ ਅ, ਜਗਤਪ੍ਰੀਤ ਸਿੰਘ ਜੱਗਾ ਵਾਸੀ ਸ਼ੇਰਪੁਰ ਟੈਬਾ, ਅ, ਥਾਣਾ ਧਰਮਕੋਟ, ਉਹਦੇ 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 ਤੋਂ ਲੈ ਕੇ ਆਇਆ ਹੈ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਤੇ ਉਹਨੂੰ ਉਹਦੇ ਵਿੱਚ ਅਸੀਂ ਉਨੱਤੀ ਐਨਡੀਪੀਐਸ ਐਕਟ ਵਿੱਚ ਨਾਮਜ਼ਦ ਕਰਕੇ ਜਿਹੜਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ।
ਸਰ, ਅੱਗੇ ਕਿਹਨੂੰ ਦੇਣੇ ਸੀ ਸਰ ਸਮਾਨ ਕੋਈ?
ਅ, ਉਹ ਅਸੀਂ ਅਜੇ ਅੱਜ ਉਹਨਾਂ ਨੂੰ ਪੇਸ਼ ਕਰ ਰਹੇ ਹਾਂ ਚਾਰਾਂ ਜਣਿਆਂ ਨੂੰ ਤੇ ਇਹਦੇ ਵਿੱਚ ਦੌਰਾਨੇ ਰਿਮਾਂਡ ਪਤਾ ਕਰਾਂਗੇ।
ਦੋਸ਼ੀਆਂ ਦੀ ਉਮਰ ਕਿੰਨੀ ਹੈ ਜੀ?
ਇਹ ਜਿਹੜੇ ਹੈ ਕੋਈ ਚੌਵੀ ਚੌਵੀ, ਪੱਚੀ ਪੱਚੀ ਸਾਲ ਦੇ ਆ ਸਾਰੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਸੀ ਇਹਨਾਂ ਦੇ?
ਸਟੂਡੈਂਟ ਤਾਂ ਨਹੀਂ ਜੀ?
ਨਹੀਂ ਨਹੀਂ, ਇਹਦੇ ਵਿੱਚ ਜਿਹੜਾ ਇੱਕ ਦੋਸ਼ੀ ਜਿਹੜਾ ਜਗਤਪ੍ਰੀਤ ਜੱਗਾ ਹੈ, ਇਹਦੇ ਤੇ ਪਹਿਲੇ ਤਿੰਨ ਜਿਹੜਾ ਮੁਕੱਦਮੇ ਦਰਜ ਹੈਗੇ ਆ।
ਐਨਡੀਪੀਐਸ ਐਕਟ ਦੇ ਸੇਮ।
ਸਰ, ਹੋਰ ਵੀ ਕਿਸੇ ਤੇ ਕੋਈ ਪਰਚੇ ਦਰਜ ਹੈ ਜੀ?
ਅਤੇ ਤੇ ਜਿਹੜਾ ਇਹ ਇਹ ਪਹਿਲੇ ਵੀ ਜਿਹੜਾ ਇੱਕ ਮੁਕੱਦਮੇ ਦੇ ਵਿੱਚੋਂ, ਮੁਕੱਦਮਾ ਨੰਬਰ ਇੱਕ ਸੌ ਛਿਆਸੀ ਹੈਗਾ ਅ, ਛਿਆਟੇ ਦਾ, ਇਹਦੇ ਵਿੱਚ ਸ- ਇਹਦੇ ਕੋਲੋਂ ਅ, ਮਤਲਬ ਸੱਤ ਕਿਲੋਗ੍ਰਾਮ ਹੈਰੋਇਨ ਦੇ ਵਿੱਚੋਂ ਭਗੌੜਾ ਹੈ।
ਸਰ, ਇਹ ਆਪਸ ਚ ਕੀ ਰਿਸ਼ਤਾ ਇਹਨਾਂ ਦਾ ਜਿਹੜੇ ਚਿੱਟਾ ਲੈ ਕੇ?
ਯਾਰ ਦੋਸਤ ਨੇ।
ਕੋਈ ਵਹੀਕਲ ਵੀ ਨਹੀਂ ਇਹਨਾਂ ਦਾ?
ਨਹੀਂ, ਵਹੀਕਲ ਨਹੀਂ ਮਿਲਿਆ।
ਸਰ, ਇੱਕ ਸੌ ਛਿਆਸੀ ਨੰਬਰ ਦਾ ਕੋਈ ਵੀ ਹੈ ਨਹੀਂ F I R?
ਨਹੀਂ, ਇਹ ਮ, ਅੰਮ੍ਰਿਤਸਰ ਦਾ ਹੈ।
ਸਰ, ਇਹ ਤਿੰਨੋਂ ਰਹਿਣ ਵਾਲੇ ਕਿੱਥੋਂ ਦੇ?
ਇਹ ਇੱਕ ਤਾਂ ਜਿਹੜਾ ਹੈ ਪ- ਗੁਰਮੀਤ ਸਿੰਘ, ਇਹ ਮੱਟਾਂ ਵਾਲੇ ਵਿਹੜੇ, ਇਹ ਮੱਟਾਂ ਵਾਲੇ ਵਿਹੜੇ ਦਾ ਰਹਿਣ ਵਾਲਾ ਹੈ। ਦੂਸਰਾ ਜਿਹੜਾ ਰਾਮ ਰਤਨ ਹੈ, ਇਹ ਜਿਹੜਾ ਅ, ਸਰਦਾਰ ਨਗਰ ਦਾ ਰਹਿਣ ਵਾਲਾ। ਤੀਸਰਾ ਜਿਹੜਾ ਅ, ਸੈਦੇ ਸਾਹ ਦਾ ਰਹਿਣ ਵਾਲਾ ਹੈ, ਗੁਰਪ੍ਰੀਤ ਸਿੰਘ ਹੈ ਜਿਹੜਾ।
ਤੇ ਤਿੰਨਾਂ ਦੀ ਅਪਾਇੰਟਮੈਂਟ ਕਿਵੇਂ ਹੋਈ, ਪਤਾ ਲੱਗਾ?
ਇਹ ਤਿੰਨੇ ਆਪਸ ਵਿੱਚ ਯਾਰ ਦੋਸਤ ਨੇ, ਇੱਕ ਦੂਜੇ ਨੂੰ ਜਾਣਦੇ ਆ ਪਹਿਲਾਂ ਵੀ।
ਪਹਿਲੇ ਵੀ ਪਹਿਲੇ ਵੀ ਕੰਮ ਕਰਦੇ ਸੀ?
ਇਹ ਤਾਂ ਹੁਣ ਦੌਰਾਨੇ ਤਫਤੀਸ਼ ਪਤਾ ਲੱਗੂਗਾ ਆਪਾਂ ਨੂੰ।
ਹੁਣ ਸਰ, ਪੁਲਿਸ ਵੱਲੋਂ ਕੀ ਕਾਰਵਾਈ?
ਅੱਜ ਅਸੀਂ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਤੇ ਪੇਸ਼ ਕਰਨ ਤੋਂ ਬਾਅਦ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਊਗੀ। ਜਿਹੜਾ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਜਿਹੜੀ ਕੱਲ ਜਿਹੜੀ ਮੋਗਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਇਹਦੇ ਵਿੱਚ ਸਾਡੇ ਅ, ਜਿਹੜੇ ਸੀਆਈਏ ਦੇ ਏਐਸਆਈ ਸੁਖਵਿੰਦਰ ਸਿੰਘ, ਉਹਨਾਂ ਨੂੰ ਜਿਹੜੀ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੇ ਤਿੰਨ ਜਾਣੇ ਆ, ਜਿਹਦੇ ਵਿੱਚ ਅ, ਗੁਰਮੀਤ ਸਿੰਘ, ਅ, ਰਾਮ ਰਤਨ ਤੇ ਗੁਰਪ੍ਰੀਤ ਸਿੰਘ, ਇਹ ਤਿੰਨੇ ਜਣੇ ਜਿਹੜਾ ਅਮ, ਕੱਚਾ ਦਸਾਂਝ ਰੋਡ ਦੇ ਉੱਪਰ ਸੈਕਰਡ ਹਾਰਟ ਸਕੂਲ ਦੇ ਅੱਗੇ ਜਿਹੜਾ ਅਮ, ਨਸ਼ਾ ਵੇਚਣ ਵਾਸਤੇ ਖੜੇ ਆ, ਮੈਂ ਗਾਹਕ ਦੀ ਉਡੀਕ ਕਰ ਰਹੇ ਆ, ਜਿਹਦੇ ਵਿੱਚ ਏਐਸਆਈ ਸੁਖਵਿੰਦਰ ਸਿੰਘ ਨੇ ਇਹਨਾਂ ਨੂੰ ਕਾਬੂ ਕੀਤਾ ਅਤੇ ਇਹਨਾਂ ਤੋਂ ਜਿਹੜਾ ਦੋ ਸੌ ਛਿਆਸੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ।
ਸਰ, ਕੀ ਪਿਛੋਕੜ ਹੈ ਜਿਹੜੇ ਬੰਦੇ ਕਾਬੂ ਕੀਤੇ?
ਇਹਦੇ ਵਿੱਚ ਜਿਹੜੇ ਇਹ ਅ, ਜ- ਅ, ਇਹਨਾਂ ਨੇ ਆਪਦੀ ਪੁੱਛਗਿੱਛ ਵਿੱਚ, ਇਹਦੇ ਵਿੱਚ ਗੁਰਮੀਤ ਸਿੰਘ ਨੇ ਦੱਸਿਆ ਕਿ ਜਿਹੜਾ ਇਹ ਜਿਹੜੇ ਹੈਰੋਇਨ ਨੇ, ਇਹ ਅ, ਜਗਤਪ੍ਰੀਤ ਸਿੰਘ ਜੱਗਾ ਵਾਸੀ ਸ਼ੇਰਪੁਰ ਟੈਬਾ, ਅ, ਥਾਣਾ ਧਰਮਕੋਟ, ਉਹਦੇ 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 ਤੋਂ ਲੈ ਕੇ ਆਇਆ ਹੈ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਤੇ ਉਹਨੂੰ ਉਹਦੇ ਵਿੱਚ ਅਸੀਂ ਉਨੱਤੀ ਐਨਡੀਪੀਐਸ ਐਕਟ ਵਿੱਚ ਨਾਮਜ਼ਦ ਕਰਕੇ ਜਿਹੜਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ।
ਸਰ, ਅੱਗੇ ਕਿਹਨੂੰ ਦੇਣੇ ਸੀ ਸਰ ਇਹ ਸਮਾਨ ਕੋਈ?
ਅ, ਉਹ ਅਸੀਂ ਅਜੇ ਅੱਜ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਚਾਰਾਂ ਜਣਿਆਂ ਨੂੰ ਤੇ ਇਹਦੇ ਵਿੱਚ ਦੌਰਾਨੇ ਰਿਮਾਂਡ ਪਤਾ ਕਰਾਂਗੇ।
ਦੋਸ਼ੀਆਂ ਦੀ ਉਮਰ ਕਿੰਨੀ ਹੈ ਜੀ?
ਇਹ ਜਿਹੜੇ ਹੈ ਕੋਈ ਚੌਵੀ ਚੌਵੀ, ਪੱਚੀ ਪੱਚੀ ਸਾਲ ਦੇ ਆ ਸਾਰੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਸੀ ਇਹਨਾਂ ਦੇ?
ਸਟੂਡੈਂਟ ਤਾਂ ਨਹੀਂ ਜੀ?
ਨਹੀਂ ਨਹੀਂ, ਇਹਦੇ ਵਿੱਚ ਜਿਹੜਾ ਇੱਕ ਦੋਸ਼ੀ ਜਿਹੜਾ ਜਗਤਪ੍ਰੀਤ ਜੱਗਾ ਹੈ, ਇਹਦੇ ਤੇ ਪਹਿਲੇ ਤਿੰਨ ਜਿਹੜਾ ਮੁਕੱਦਮੇ ਦਰਜ ਹੈਗੇ ਆ ਐਨਡੀਪੀਐਸ ਐਕਟ ਦੇ ਸੇਮ।
ਸਰ, ਹੋਰ ਵੀ ਕਿਸੇ ਤੇ ਕੋਈ ਪਰਚੇ ਦਰਜ ਹੈ ਜੀ?
ਅਤੇ ਤੇ ਜਿਹੜਾ ਇਹ ਇਹ ਪਹਿਲੇ ਵੀ ਜਿਹੜਾ ਇੱਕ ਮੁਕੱਦਮੇ ਦੇ ਵਿੱਚੋਂ, ਮੁਕੱਦਮਾ ਨੰਬਰ ਇੱਕ ਸੌ ਛਿਆਸੀ ਹੈਗਾ ਅ, ਛਿਆਟੇ ਦਾ, ਇਹਦੇ ਵਿੱਚ ਸ- ਇਹਦੇ ਕੋਲੋਂ ਅ, ਮਤਲਬ ਸੱਤ ਕਿਲੋਗ੍ਰਾਮ ਹੈਰੋਇਨ ਦੇ ਵਿੱਚੋਂ ਭਗੌੜਾ ਹੈ।
ਸਰ, ਇਹ ਆਪਸ ਚ ਕੀ ਰਿਸ਼ਤਾ ਇਹਨਾਂ ਦਾ ਜਿਹੜੇ ਚਿੱਟਾ ਲੈ ਕੇ?
ਯਾਰ ਦੋਸਤ ਨੇ।
ਕੋਈ ਵਹੀਕਲ ਵੀ ਨਹੀਂ ਇਹਨਾਂ ਦਾ?
ਨਹੀਂ, ਵਹੀਕਲ ਨਹੀਂ ਮਿਲਿਆ।
ਸਰ, ਇੱਕ ਸੌ ਛਿਆਸੀ ਨੰਬਰ ਦਾ ਕੋਈ ਵੀ ਹੈ ਨਹੀਂ ਹੈ।
ਨਹੀਂ, ਇਹ ਮ, ਅੰਮ੍ਰਿਤਸਰ ਦਾ ਹੈ।
ਸਰ, ਇਹ ਤਿੰਨੋਂ ਰਹਿਣ ਵਾਲੇ ਕਿੱਥੋਂ ਦੇ?
ਇਹ ਇੱਕ ਤਾਂ ਜਿਹੜਾ ਹੈ ਪ- ਗੁਰਮੀਤ ਸਿੰਘ, ਇਹ ਮੱਟਾਂ ਵਾਲੇ ਵੇੜ ਇਹ ਮੱਟਾਂ ਵਾਲੇ ਵਿਹੜੇ ਦਾ ਰਹਿਣ ਵਾਲਾ ਹੈ। ਦੂਸਰਾ ਜਿਹੜਾ ਰਾਮ ਰਤਨ ਹੈ, ਇਹ ਜਿਹੜਾ ਅ, ਸਰਦਾਰ ਨਗਰ ਦਾ ਰਹਿਣ ਵਾਲਾ। ਤੀਸਰਾ ਜਿਹੜਾ ਅ, ਸੈਦੇ ਸਾਹ ਦਾ ਰਹਿਣ ਵਾਲਾ ਹੈ, ਗੁਰਪ੍ਰੀਤ ਸਿੰਘ ਹੈ ਜਿਹੜਾ।
ਤੇ ਤਿੰਨਾਂ ਦੀ ਅਪਾਇੰਟਮੈਂਟ ਕਿਵੇਂ ਹੋਈ, ਪਤਾ ਲੱਗਾ?
ਇਹ ਤਿੰਨੇ ਆਪਸ ਵਿੱਚ ਯਾਰ ਦੋਸਤ ਨੇ, ਇੱਕ ਦੂਜੇ ਨੂੰ ਜਾਣਦੇ ਆ ਪਹਿਲਾਂ ਵੀ।
ਪਹਿਲੇ ਵੀ ਪਹਿਲੇ ਵੀ ਕੰਮ ਕਰਦੇ ਸੀ?
ਇਹ ਤਾਂ ਹੁਣ ਦੌਰਾਨੇ ਤਫਤੀਸ਼ ਪਤਾ ਲੱਗੂਗਾ ਆਪਾਂ ਨੂੰ।
ਹੁਣ ਸਰ ਪੁਲਿਸ ਵੱਲੋਂ ਕੀ ਕਾਰਵਾਈ?
ਅੱਜ ਅਸੀਂ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਤੇ ਪੇਸ਼ ਕਰਨ ਤੋਂ ਬਾਅਦ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਊਗੀ। ਜਿਹੜਾ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਜਿਹੜੀ ਕੱਲ ਜਿਹੜੀ ਮੋਗਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਇਹਦੇ ਵਿੱਚ ਸਾਡੇ ਅ, ਜਿਹੜੇ ਸੀਆਈਏ ਦੇ ਏਐਸਆਈ ਸੁਖਵਿੰਦਰ ਸਿੰਘ, ਉਹਨਾਂ ਨੂੰ ਜਿਹੜੀ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੇ ਤਿੰਨ ਜਾਣੇ ਆ, ਜਿਹਦੇ ਵਿੱਚ ਅ, ਗੁਰਮੀਤ ਸਿੰਘ, ਅ, ਰਾਮ ਰਤਨ ਤੇ ਗੁਰਪ੍ਰੀਤ ਸਿੰਘ, ਇਹ ਤਿੰਨੇ ਜਣੇ ਜਿਹੜਾ ਅਮ, ਕੱਚਾ ਦਸਾਂਝ ਰੋਡ ਦੇ ਉੱਪਰ ਸੈਕਰਡ ਹਾਰਟ ਸਕੂਲ ਦੇ ਅੱਗੇ ਜਿਹੜਾ ਅਮ, ਨਸ਼ਾ ਵੇਚਣ ਵਾਸਤੇ ਖੜੇ ਆ, ਮੈਂ ਗਾਹਕ ਦੀ ਉਡੀਕ ਕਰ ਰਹੇ ਆ, ਜਿਹਦੇ ਵਿੱਚ ਏਐਸਆਈ ਸੁਖਵਿੰਦਰ ਸਿੰਘ ਨੇ ਇਹਨਾਂ ਨੂੰ ਕਾਬੂ ਕੀਤਾ ਅਤੇ ਇਹਨਾਂ ਤੋਂ ਜਿਹੜਾ ਦੋ ਸੌ ਛਿਆਸੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ।
ਸਰ, ਕੀ ਪਿਛੋਕੜ ਹੈ ਜਿਹੜੇ ਬੰਦੇ ਕਾਬੂ ਕੀਤੇ?
ਇਹਦੇ ਵਿੱਚ ਜਿਹੜੇ ਇਹ ਅ, ਜ- ਅ, ਇਹਨਾਂ ਨੇ ਆਪਦੀ ਪੁੱਛਗਿੱਛ ਵਿੱਚ, ਇਹਦੇ ਵਿੱਚ ਗੁਰਮੀਤ ਸਿੰਘ ਨੇ ਦੱਸਿਆ ਕਿ ਜਿਹੜਾ ਇਹ ਜਿਹੜੇ ਹੈਰੋਇਨ ਨੇ, ਇਹ ਅ, ਜਗਤਪ੍ਰੀਤ ਸਿੰਘ ਜੱਗਾ ਵਾਸੀ ਸ਼ੇਰਪੁਰ ਟੈਬਾ, ਅ, ਥਾਣਾ ਧਰਮਕੋਟ, ਉਹਦੇ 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 ਤੋਂ ਲੈ ਕੇ ਆਇਆ ਹੈ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਤੇ ਉਹਨੂੰ ਉਹਦੇ ਵਿੱਚ ਅਸੀਂ ਉਨੱਤੀ ਐਨਡੀਪੀਐਸ ਐਕਟ ਵਿੱਚ ਨਾਮਜ਼ਦ ਕਰਕੇ ਜਿਹੜਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ।
ਸਰ, ਅੱਗੇ ਕਿਹਨੂੰ ਦੇਣੇ ਸੀ ਸਰ ਇਹ ਸਮਾਨ ਕੋਈ?
ਅ, ਉਹ ਅਸੀਂ ਅਜੇ ਅੱਜ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਚਾਰਾਂ ਜਣਿਆਂ ਨੂੰ ਤੇ ਇਹਦੇ ਵਿੱਚ ਦੌਰਾਨੇ ਰਿਮਾਂਡ ਪਤਾ ਕਰਾਂਗੇ।
ਦੋਸ਼ੀਆਂ ਦੀ ਉਮਰ ਕਿੰਨੀ ਹੈ ਜੀ?
ਇਹ ਜਿਹੜੇ ਹੈ ਕੋਈ ਚੌਵੀ ਚੌਵੀ ਪੱਚੀ ਪੱਚੀ ਸਾਲ ਦੇ ਆ ਸਾਰੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਸੀ ਇਹਨਾਂ ਦੇ?
ਸਟੂਡੈਂਟ ਤਾਂ ਨਹੀਂ ਜੀ?
ਨਹੀਂ ਨਹੀਂ, ਇਹਦੇ ਵਿੱਚ ਜਿਹੜਾ ਇੱਕ ਦੋਸ਼ੀ ਜਿਹੜਾ ਜਗਤਪ੍ਰੀਤ ਜੱਗਾ ਹੈ, ਇਹਦੇ ਤੇ ਪਹਿਲੇ ਤਿੰਨ ਜਿਹੜਾ ਮੁਕੱਦਮੇ ਦਰਜ ਹੈਗੇ ਆ ਐਨਡੀਪੀਐਸ ਐਕਟ ਦੇ ਸੇਮ।
ਸਰ, ਹੋਰ ਵੀ ਕਿਸੇ ਦੇ ਕੋਈ ਪਰਚੇ ਦਰਜ ਹੈ ਜੀ?
ਅਤੇ ਤੇ ਜਿਹੜਾ ਇਹ ਇਹ ਪਹਿਲੇ ਵੀ ਜਿਹੜਾ ਇੱਕ ਮੁਕੱਦਮੇ ਦੇ ਵਿੱਚੋਂ, ਮੁਕੱਦਮਾ ਨੰਬਰ ਇੱਕ ਸੌ ਛਿਆਸੀ ਹੈਗਾ ਅਹ ਛਿਆਟੇ ਦਾ, ਇਹਦੇ ਵਿੱਚ ਸ- ਇਹਦੇ ਕੋਲੋਂ ਅਹ, ਮਤਲਬ ਸੱਤ ਕਿਲੋਗ੍ਰਾਮ ਹੈਰੋਇਨ ਦੇ ਵਿੱਚੋਂ ਭਗੌੜਾ ਹੈ।
ਸਰ, ਇਹ ਆਪਸ ਚ ਕੀ ਰਿਸ਼ਤਾ ਇਹਨਾਂ ਦਾ ਜਿਹੜੇ ਕਿੱਦਾਂ ਲੈ ਕੇ?
ਯਾਰ ਦੋਸਤ ਨੇ।
ਕੋਈ ਵਹੀਕਲ ਵੀ ਸੀ ਇਹਨਾਂ ਦਾ?
ਨਹੀਂ, ਵਹੀਕਲ ਨਹੀਂ ਮਿਲਿਆ।
ਸਰ, ਇੱਕ ਸੌ ਛਿਆਸੀ ਨੰਬਰ ਦਾ ਕੋਈ ਵੀ ਹੈ ਨਹੀਂ ਹੈ।
ਨਹੀਂ, ਇਹ ਮ, ਅੰਮ੍ਰਿਤਸਰ ਦਾ ਹੈ।
ਸਰ, ਇਹ ਤਿੰਨੋਂ ਰਹਿਣ ਵਾਲੇ ਕਿੱਥੋਂ ਦੇ?
ਇਹ ਇੱਕ ਤਾਂ ਜਿਹੜਾ ਹੈ ਪ- ਗੁਰਮੀਤ ਸਿੰਘ, ਇਹ ਮੱਟਾਂ ਵਾਲੇ ਵੇੜ ਇਹ ਮੱਟਾਂ ਵਾਲੇ ਵਿਹੜੇ ਦਾ ਰਹਿਣ ਵਾਲਾ ਹੈ। ਦੂਸਰਾ ਜਿਹੜਾ ਰਾਮ ਰਤਨ ਹੈ, ਇਹ ਜਿਹੜਾ ਅ, ਸਰਦਾਰ ਨਗਰ ਦਾ ਰਹਿਣ ਵਾਲਾ। ਤੀਸਰਾ ਜਿਹੜਾ ਅ, ਸੈਦੇ ਸਾਹ ਦਾ ਰਹਿਣ ਵਾਲਾ ਹੈ, ਗੁਰਪ੍ਰੀਤ ਸਿੰਘ ਹੈ ਜਿਹੜਾ।
ਇਹ ਤਿੰਨਾਂ ਦੀ ਗਵਰਨਮੈਂਟ ਕਿਵੇਂ ਹੋਈ, ਪਤਾ ਲੱਗਾ?
ਇਹ ਤਿੰਨੇ ਆਪਸ ਵਿੱਚ ਯਾਰ ਦੋਸਤ ਨੇ, ਇੱਕ ਦੂਜੇ ਨੂੰ ਜਾਣਦੇ ਆ ਪਹਿਲਾਂ ਵੀ।
ਪਹਿਲੇ ਵੀ ਪਹਿਲੇ ਵੀ ਕੰਮ ਕਰਦੇ ਸੀ?
ਇਹ ਤਾਂ ਹੁਣ ਦੌਰਾਨੇ ਤਫਤੀਸ਼ ਪਤਾ ਲੱਗੂਗਾ ਆਪਾਂ ਨੂੰ।
ਹੁਣ ਸਰ ਪੁਲਿਸ ਵੱਲੋਂ ਕੀ ਕਾਰਵਾਈ?
ਅੱਜ ਅਸੀਂ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਤੇ ਪੇਸ਼ ਕਰਨ ਤੋਂ ਬਾਅਦ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਊਗੀ।